ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੀਵੇ ਦੀ ਬੱਤੀ ਦਾ ਬੁਝ ਜਾਣਾ ਜਾਂ ਸੜ ਜਾਣਾ ਕੀ ਸੰਕੇਤ ਦਿੰਦਾ ਹੈ? ਜੇਕਰ ਤੁਸੀਂ ਆਪਣੇ ਪੂਜਾ ਘਰ ਜਾਂ ਮੰਦਰ ਵਿੱਚ ਦੀਵਾ ਜਗਾਉਂਦੇ ਸਮੇਂ ਇਹ ਗਲਤੀ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਨਤੀਜਾ ਜ਼ਰੂਰ ਭੁਗਤਣਾ ਪਵੇਗਾ। ਦੀਵੇ ਦੀ ਬੱਤੀ ਦਾ ਪੂਰਾ ਜਲ ਜਾਣਾ ਅਤੇ ਬੱਤੀ ਦਾ ਬਚ ਜਾਣਾ ਵੀ ਅਲੱਗ-ਅਲੱਗ ਸੰਕੇਤ ਦਿੰਦਾ ਹੈ, ਜੋ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਪੂਜਾ ਕਰਦੇ ਹਾਂ ਤਾਂ ਸਾਡਾ ਦੀਵਾ ਕਦੇ-ਕਦੇ ਅਚਾਨਕ ਬੁਝ ਜਾਂਦਾ ਹੈ ਅਤੇ ਕਦੇ-ਕਦੇ ਅਜਿਹਾ ਹੁੰਦਾ ਹੈ ਕਿ ਸਾਡੀ ਪੂਜਾ ਹੋਣ ਤੋਂ ਬਾਅਦ ਅਸੀਂ ਉਸ ਦੀਵੇ ਨੂੰ ਭਗਵਾਨ ਦੇ ਸਾਹਮਣੇ ਜਲਦਾ ਹੋਇਆ ਛੱਡ ਦਿੰਦੇ ਹਾਂ, ਪਰ ਕੁਝ ਸਮੇਂ ਬਾਅਦ ਦੀਵਾ ਆਪਣੇ ਆਪ ਬੁਝ ਜਾਂਦਾ ਹੈ ਅਤੇ ਘਿਓ ਬਚਿਆ ਰਹਿ ਜਾਂਦਾ ਹੈ। ਅਤੇ ਕਦੇ-ਕਦੇ ਤਾਂ ਸਾਡੇ ਦੀਵੇ ਦੀ ਬੱਤੀ ਪੂਰੀ ਜਲ ਜਾਂਦੀ ਹੈ ਅਤੇ ਉਸ ਵਿੱਚ ਵੀ ਫੁੱਲ ਬਣ ਜਾਂਦਾ ਹੈ। ਤਾਂ ਇਹਨਾਂ ਦੇ ਅਲੱਗ-ਅਲੱਗ ਨਕਾਰਾਤਮਕ ਅਤੇ ਸਕਾਰਾਤਮਕ ਨਤੀਜੇ ਹੁੰਦੇ ਹਨ। ਤਾਂ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਜੇਕਰ ਦੀਵੇ ਵਿੱਚ ਫੁੱਲ ਬਣ ਰਿਹਾ ਹੈ ਤਾਂ ਇਸ ਦਾ ਕੀ ਮਤਲਬ ਹੋਵੇਗਾ। ਸੰਗਤ ਜੀ, ਜੇਕਰ ਸਾਡੇ ਦੀਵੇ ਦੀ ਬੱਤੀ ਵਿੱਚ ਫੁੱਲ ਬਣ ਰਿਹਾ ਹੈ ਤਾਂ ਇਸ ਦਾ ਸਿੱਧਾ ਮਤਲਬ ਹੈ ਕਿ ਭਗਵਾਨ ਨੇ ਸਾਡੀ ਪ੍ਰਾਰਥਨਾ ਨੂੰ ਸਵੀਕਾਰ ਕਰ ਲਿਆ ਹੈ ਅਤੇ ਉਹ ਸਾਡੀ ਪੂਜਾ ਤੋਂ ਖੁਸ਼ ਹਨ। ਉਹ ਇਸ ਗੱਲ ਦਾ ਸੰਕੇਤ ਬੱਤੀ ਵਿੱਚ ਬਣੇ ਇਸ ਫੁੱਲ ਦੇ ਮਾਧਿਅਮ ਨਾਲ ਦਿੰਦੇ ਹਨ। ਜੇਕਰ ਤੁਹਾਡੇ ਘਰ ਵਿੱਚ ਦਿਵਯ ਸ਼ਕਤੀਆਂ ਮੌਜੂਦ ਹਨ ਅਤੇ ਤੁਹਾਡੇ ਨਾਲ-ਨਾਲ ਉਹ ਵੀ ਈਸ਼ਵਰ ਦੀ ਪੂਜਾ ਵਿੱਚ ਆਪਣਾ ਧਿਆਨ ਲਗਾਉਂਦੀਆਂ ਹਨ, ਤਾਂ ਤੁਹਾਡੇ ਦੀਵੇ ਦੀ ਬੱਤੀ ਵਿੱਚ ਇੱਕ ਤੋਂ ਵੱਧ ਜ਼ਿਆਦਾ ਫੁੱਲ ਬਣਦੇ ਹਨ ਅਤੇ ਕਦੇ-ਕਦੇ ਨਾਲ ਹੀ ਕਿਸੇ ਵੀ ਦੇਵੀ ਦੇਵਤਾ ਦਾ ਰੂਪ ਵੀ ਦਿਸਣ ਲੱਗਦਾ ਹੈ। ਤਾਂ ਜੇਕਰ ਤੁਹਾਡੇ ਦੀਵੇ ਦੀ ਬੱਤੀ ਵਿੱਚ ਫੁੱਲ ਬਣ ਗਿਆ ਹੈ ਤਾਂ ਤੁਸੀਂ ਸੱਚ ਵੀ ਭਾਗਸ਼ਾਲੀ ਹੋ। ਇਸ ਦੇ ਨਾਲ ਦੀਵਾ ਜਗਾਉਣ ਦੇ ਵੀ ਕੁਝ ਖਾਸ ਨਿਯਮ ਤੁਹਾਨੂੰ ਜ਼ਰੂਰ ਜਾਣਨੇ ਚਾਹੀਦੇ ਹਨ। ਜੇਕਰ ਤੁਸੀਂ ਪਹਿਲਾਂ ਤੋਂ ਜਲੇ ਹੋਏ ਦੀਵੇ ਵਿੱਚ ਆਪਣੀ ਬੱਤੀ ਰੱਖ ਕੇ ਅਜਿਹਾ ਕਰਨ ਨਾਲ ਜੇਕਰ ਤੁਸੀਂ ਪਹਿਲਾਂ ਤੋਂ ਜਲੇ ਹੋਏ ਦੀਵੇ ਵਿੱਚ ਆਪਣੀ ਬੱਤੀ ਰੱਖ ਕੇ ਜਗਾਉਂਦੇ ਹੋ, ਤਾਂ ਅਜਿਹਾ ਕਰਨ ਨਾਲ ਦੁਰਭਾਗਯ ਤੁਹਾਡਾ ਪਿੱਛਾ ਕਦੇ ਨਹੀਂ ਛੱਡਦਾ। ਜੇਕਰ ਦੀਵੇ ਵਿੱਚ ਪਹਿਲਾਂ ਤੋਂ ਜਲੀ ਹੋਈ ਬੱਤੀ ਦੀ ਰਾਖ ਜਾਂ ਫਿਰ ਰੂੰ ਅਤੇ ਕਾਲਖ ਹੈ ਅਤੇ ਤੁਸੀਂ ਆਪਣੀ ਬੱਤੀ ਇਸ ਵਿੱਚ ਰੱਖ ਕੇ ਜਲਾ ਦਿੱਤੀ, ਤਾਂ ਅਜਿਹਾ ਕਰਨ ਨਾਲ ਭਗਵਾਨ ਤੁਹਾਡੇ ਤੋਂ ਖੁਸ਼ ਹੋਣ ਦੀ ਬਜਾਏ ਨਾਰਾਜ਼ ਹੋ ਜਾਂਦੇ ਹਨ ਅਤੇ ਤੁਹਾਨੂੰ ਇਸ ਦੇ ਬਹੁਤ ਭਿਆਨਕ ਨਤੀਜੇ ਦੇਖਣ ਨੂੰ ਮਿਲਦੇ ਹਨ। ਤੁਹਾਡੇ ਬਣਦੇ ਹੋਏ ਕੰਮ ਵਿਗੜਨ ਲੱਗਦੇ ਹਨ, ਤੁਹਾਡੀ ਤਿਜੋਰੀ ਦਾ ਧਨ ਖਰਚ ਹੋਣ ਲੱਗਦਾ ਹੈ ਅਤੇ ਤੁਹਾਡੇ ਧਨ ਆਉਣ ਦੇ ਸਾਰੇ ਰਸਤੇ ਬੰਦ ਹੋ ਜਾਂਦੇ ਹਨ। ਤਾਂ ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਦੀਵਾ ਜਗਾਓ, ਤੁਸੀਂ ਹਮੇਸ਼ਾ ਸਾਫ਼ ਸੁਥਰੇ ਦੀਵੇ ਦਾ ਇਸਤੇਮਾਲ ਕਰੋ। ਸੰਗਤ ਜੀ, ਇਸ ਦੇ ਨਾਲ ਹੀ ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਉਹ ਹਰ ਥੋੜ੍ਹੇ ਦਿਨ ਬਾਅਦ ਆਪਣੇ ਦੀਵੇ ਨੂੰ ਬਦਲ ਦਿੰਦੇ ਹਨ। ਸੰਗਤ ਜੀ, ਤੁਸੀਂ ਇਸ ਦੀਵੇ ਨਾਲ ਪੂਜਾ ਕਰਦੇ ਹੋ, ਜਿਸ ਦੀਵੇ ਨਾਲ ਤੁਸੀਂ ਪੂਜਾ ਕਰਦੇ ਹੋ ਉਸ ਨੂੰ ਕਦੇ ਨਾ ਬਦਲੋ। ਤੁਸੀਂ ਉਸ ਦੀਵੇ ਨੂੰ ਸਿੱਧ ਹੋ ਜਾਣ ਦਿਓ। ਜਦੋਂ ਕੋਈ ਦੀਵਾ ਰੋਜ਼ਾਨਾ ਭਗਵਾਨ ਦੇ ਸਾਹਮਣੇ ਜਗਦਾ ਹੈ, ਤਾਂ ਉਹ ਦੀਵਾ ਸਮੇਂ ਦੇ ਨਾਲ ਸਿੱਧ ਹੋ ਜਾਂਦਾ ਹੈ। ਭਗਵਾਨ ਦੀ ਸਕਾਰਾਤਮਕ ਊਰਜਾ ਉਸ ਦੀਵੇ ਵਿੱਚ ਆ ਜਾਂਦੀ ਹੈ ਅਤੇ ਜਦੋਂ ਵੀ ਤੁਸੀਂ ਉਹ ਦੀਵਾ ਜਗਾਉਂਦੇ ਹੋ ਤਾਂ ਤੁਹਾਡਾ ਮਨ ਅਤੇ ਤਨ ਦੋਵੇਂ ਪਵਿੱਤਰ ਹੋ ਜਾਂਦੇ ਹਨ। ਤਾਂ ਤੁਸੀਂ ਹਰ ਰੋਜ਼ ਉਸ ਦੀਵੇ ਨੂੰ ਸਾਫ਼ ਕਰੋ, ਫਿਰ ਉਸ ਵਿੱਚ ਬੱਤੀ ਰੱਖ ਕੇ ਜਗਾਓ। ਤੁਸੀਂ ਜਿੰਨੀ ਵਾਰ ਵੀ ਦੀਵਾ ਜਗਾਓ, ਓਨੀ ਵਾਰ ਉਸ ਦੀਵੇ ਨੂੰ ਸਾਫ਼ ਕਰਕੇ ਵਾਰ-ਵਾਰ ਉਸ ਦੀਵੇ ਵਿੱਚ ਬੱਤੀ ਜਗਾਓ। ਪਰ ਜੇਕਰ ਤੁਸੀਂ ਗਲਤੀ ਨਾਲ ਵੀ ਉਸ ਦੀਵੇ ਨੂੰ ਬਦਲਦੇ ਹੋ ਤਾਂ ਤੁਹਾਡੀ ਤਰੱਕੀ ਵਿੱਚ ਰੁਕਾਵਟ ਆ ਸਕਦੀ ਹੈ। ਇਸ ਲਈ ਤੁਸੀਂ ਆਪਣੇ ਦੀਵੇ ਨੂੰ ਕਦੇ ਵੀ ਨਾ ਬਦਲਣਾ। 10 ਸਾਲ, 20 ਸਾਲ ਤੱਕ ਤੁਸੀਂ ਉਸੇ ਦੀਵੇ ਵਿੱਚ ਲਗਾਤਾਰ ਬੱਤੀ ਜਗਾਓ। ਇਸ ਨਾਲ ਤੁਹਾਡਾ ਦੀਵਾ ਸਿੱਧ ਹੋ ਜਾਵੇਗਾ ਅਤੇ ਤੁਸੀਂ ਇਸ ਦਾ ਚਮਤਕਾਰ ਆਪਣੇ ਘਰ ਵਿੱਚ ਦੇਖ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਰੋਗੀ ਹੋਵੇ, ਬਿਮਾਰ ਹੋਵੇ ਜਾਂ ਕਿਸੇ ਦਾ ਬੁਖਾਰ ਨਹੀਂ ਜਾ ਰਿਹਾ ਹੋਵੇ, ਤਾਂ ਤੁਸੀਂ ਇਸ ਦੀਵੇ ਨੂੰ ਥੋੜ੍ਹੀ ਦੇਰ ਲਈ ਕਿਸੇ ਬਰਤਨ ਵਿੱਚ ਪਾਣੀ ਵਿੱਚ ਪਾਓ ਅਤੇ ਹੁਣ ਉਸ ਰੋਗੀ ਨੂੰ ਇਹ ਪਾਣੀ ਪਿਲਾ ਦਿਓ। 10 ਤੋਂ 15 ਮਿੰਟਾਂ ਦੇ ਅੰਦਰ ਉਸ ਦਾ ਬੁਖਾਰ ਉਤਰ ਜਾਵੇਗਾ। ਉੱਥੇ ਹੀ ਜੇਕਰ ਤੁਹਾਡੇ ਘਰ ਵਿੱਚ ਕਿਸੇ ਨੂੰ ਨਜ਼ਰ ਲੱਗੀ ਹੋਵੇ ਜਾਂ ਫਿਰ ਤੁਹਾਡੇ ਵਪਾਰ ਵਿੱਚ ਕਿਸੇ ਦੀ ਨਜ਼ਰ ਲੱਗੀ ਹੋਵੇ, ਤੁਹਾਡਾ ਧੰਦਾ ਚੰਗੀ ਤਰ੍ਹਾਂ ਨਹੀਂ ਚੱਲ ਰਿਹਾ ਹੋਵੇ ਤਾਂ ਵੀ ਤੁਸੀਂ ਇਸ ਦੀਵੇ ਨੂੰ ਤਾਂਬੇ ਦੇ ਬਰਤਨ ਵਿੱਚ ਪਾਣੀ ਭਰ ਕੇ ਉਸ ਵਿੱਚ ਪਾ ਦਿਓ ਅਤੇ ਰਾਤ ਭਰ ਲਈ ਛੱਡ ਦਿਓ। ਅਗਲੇ ਦਿਨ ਸਵੇਰੇ ਪਾਣੀ ਦਾ ਛਿੜਕਾਅ ਆਪਣੇ ਘਰ ਅਤੇ ਆਪਣੀ ਦੁਕਾਨ 'ਤੇ ਕਰੋ। ਅਜਿਹਾ ਕਰਨ ਨਾਲ ਤੁਹਾਨੂੰ ਸਾਫ਼-ਸਾਫ਼ ਪਰਿਣਾਮ ਦਿਖਾਈ ਦੇਣਗੇ, ਕਿਉਂਕਿ ਜਦੋਂ ਅਸੀਂ ਲਗਾਤਾਰ ਇੱਕ ਹੀ ਵਸਤੂ ਦਾ ਪ੍ਰਯੋਗ ਕਰਦੇ ਹਾਂ, ਆਪਣੀ ਪੂਜਾ ਵਿੱਚ ਕਰਦੇ ਹਾਂ, ਤਾਂ ਵਾਸਤੂ ਸ਼ੁੱਧ ਹੋ ਜਾਂਦੀ ਹੈ। ਭਗਵਾਨ ਦੀ ਜੋ ਊਰਜਾ ਹੁੰਦੀ ਹੈ ਉਹ ਉਸ ਵਸਤੂ ਵਿੱਚ ਸਮਾ ਜਾਂਦੀ ਹੈ। ਤਾਂ ਕਦੇ ਵੀ ਆਪਣੇ ਮੰਦਰ ਦੇ ਦੀਵੇ ਨੂੰ ਬਦਲਣ ਦੀ ਗਲਤੀ ਨਾ ਕਰੋ। ਜੇਕਰ ਤੁਹਾਡੇ ਮੰਦਰ ਦਾ ਦੀਵਾ ਟੁੱਟ ਜਾਂਦਾ ਹੈ ਜਾਂ ਫਿਰ ਖਰਾਬ ਹੋ ਜਾਂਦਾ ਹੈ ਜਾਂ ਖੰਡਿਤ ਹੋ ਜਾਂਦਾ ਹੈ, ਤਾਂ ਹੀ ਉਸ ਦੀਵੇ ਨੂੰ ਬਦਲ ਸਕਦੇ ਹੋ, ਪਰ ਫਿਰ ਵੀ ਤੁਸੀਂ ਉਸ ਦੀਵੇ ਨੂੰ ਸੁੱਟੋ ਨਾ, ਬਲਕਿ ਇਸ ਨੂੰ ਆਪਣੇ ਘਰ ਵਿੱਚ ਸੰਭਾਲ ਕੇ ਰੱਖੋ, ਕਿਉਂਕਿ ਇਹ ਭਗਵਾਨ ਦੀ ਸਕਾਰਾਤਮਕ ਊਰਜਾ ਦਾ ਭੰਡਾਰ ਹੁੰਦਾ ਹੈ। ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੇਕਰ ਤੁਹਾਡੇ ਦੀਵੇ ਦੀ ਬੱਤੀ ਪੂਰੀ ਨਹੀਂ ਜਲਦੀ ਹੈ ਅਤੇ ਤੁਹਾਡੇ ਦੀਵੇ ਵਿੱਚ ਘਿਓ ਬਚ ਜਾਂਦਾ ਹੈ ਤਾਂ ਇਸ ਦਾ ਕੀ ਪਰਿਣਾਮ ਹੁੰਦਾ ਹੈ। ਸਭ ਤੋਂ ਪਹਿਲਾਂ ਇਹ ਦੇਖੋ ਕਿ ਅਗਰ ਤੁਸੀਂ ਕਿਸੇ ਵੀ ਦਰਖਤ ਪੌਦੇ ਦੀ ਪੂਜਾ ਕਰ ਰਹੇ ਹੋ ਅਤੇ ਪੂਜਾ ਵਿੱਚ ਜਗਾਇਆ ਹੋਇਆ ਦੀਵਾ ਪੂਰਾ ਨਹੀਂ ਜਲਦਾ ਜਾਂ ਫਿਰ ਉਸ ਵਿੱਚ ਘਿਓ ਬਚ ਜਾਂਦਾ ਹੈ, ਤਾਂ ਇਸ ਨਾਲ ਤੁਹਾਡੇ ਘਰ ਵਿੱਚ ਬਿਮਾਰੀਆਂ ਘਰ ਬਣਾ ਲੈਂਦੀਆਂ ਹਨ ਅਤੇ ਇਹ ਬਿਮਾਰੀ ਕਦੇ ਵੀ ਤੁਹਾਡਾ ਪਿੱਛਾ ਨਹੀਂ ਛੱਡੇਗੀ। ਤਾਂ ਜਦੋਂ ਵੀ ਤੁਸੀਂ ਕਿਸੇ ਵੀ ਦਰਖਤ ਪੌਦੇ ਜਾਂ ਮੰਦਰ ਦੇ ਬਾਹਰ ਕਿਸੇ ਵੀ ਸਥਾਨ 'ਤੇ ਪੂਜਾ ਕਰੋ ਤਾਂ ਇਹ ਧਿਆਨ ਰੱਖੋ ਕਿ ਉਸ ਦੀ ਬੱਤੀ ਪੂਰੀ ਜਲੇ ਅਤੇ ਉਸ ਵਿੱਚ ਘਿਓ ਬਚਿਆ ਹੋਇਆ ਨਾ ਹੋਵੇ, ਕਿਉਂਕਿ ਇਹ ਤੁਹਾਡੀ ਸਿਹਤ ਲਈ ਬਹੁਤ ਹੀ ਚੰਗਾ ਪ੍ਰਭਾਵ ਦੇਵੇਗਾ। ਉੱਥੇ ਹੀ ਜੇਕਰ ਤੁਹਾਡੇ ਘਰ ਦੇ ਮੰਦਰ ਵਿੱਚ ਦੀਵੇ ਦੀ ਬੱਤੀ ਪੂਰੀ ਨਹੀਂ ਜਲਦੀ ਅਤੇ ਪੂਜਾ ਕਰਦੇ ਸਮੇਂ ਦੀਵਾ ਬਾਰ-ਬਾਰ ਬੁਝ ਜਾਂਦਾ ਹੈ, ਤਾਂ ਜ਼ਰੂਰ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੈ ਅਤੇ ਇਹ ਤੁਹਾਡੀ ਪੂਜਾ ਵਿੱਚ ਵਿਘਨ ਪਾਉਣ ਦਾ ਕੰਮ ਕਰਦੀ ਹੈ। ਇਹ ਸ਼ਕਤੀਆਂ ਚਾਹੁੰਦੀਆਂ ਹਨ ਕਿ ਤੁਹਾਡੀ ਪੂਜਾ ਵਿੱਚ ਰੁਕਾਵਟ ਆਵੇ। ਇਹਨਾਂ ਦੇ ਪ੍ਰਭਾਵ ਨਾਲ ਦੀਵਾ ਵਾਰ-ਵਾਰ ਬੁਝ ਜਾਂਦਾ ਹੈ ਜਾਂ ਫਿਰ ਦੀਵੇ ਦੀ ਬੱਤੀ ਪੂਰੀ ਨਹੀਂ ਜਲਦੀ। ਇਸ ਸਭ ਤੋਂ ਬਚਣ ਲਈ ਤੁਹਾਨੂੰ ਸੱਚੇ ਮਨ ਨਾਲ ਭਗਵਾਨ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਵੀ ਤੁਸੀਂ ਦੀਵਾ ਜਗਾਓ, ਭਗਵਾਨ ਅੱਗੇ ਪ੍ਰਾਰਥਨਾ ਕਰੋ ਕਿ ਤੁਹਾਡੇ ਆਸ-ਪਾਸ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇ ਉਹ ਤੁਹਾਡੇ ਤੋਂ ਦੂਰ ਰਹੇ ਅਤੇ ਭਗਵਾਨ ਦੀ ਕਿਰਪਾ ਤੁਹਾਡੇ 'ਤੇ ਬਣੀ ਰਹੇ।
ਅਜਿਹੀਆਂ ਸ਼ਕਤੀਆਂ ਤੋਂ ਬਚਣ ਲਈ ਜਦੋਂ ਵੀ ਤੁਸੀਂ ਦੀਵਾ ਜਗਾਓ, ਗੰਗਾ ਜਲ ਤੋਂ ਗੋਲ ਘੇਰਾ ਬਣਾ ਲਵੋ ਅਤੇ ਉਸ ਘੇਰੇ ਵਿੱਚ ਦੀਵੇ ਨੂੰ ਰੱਖੋ, ਕਿਉਂਕਿ ਗੰਗਾ ਜਲ ਨੂੰ ਬਹੁਤ ਹੀ ਪਵਿੱਤਰ ਮੰਨਿਆ ਗਿਆ ਹੈ ਅਤੇ ਮਹਾਦੇਵ ਦਾ ਵਰਦਾਨ ਵੀ ਗੰਗਾ ਜਲ ਨੂੰ ਪ੍ਰਾਪਤ ਹੈ। ਗੰਗਾ ਜਲ ਵਿੱਚ ਸਭ ਤੋਂ ਪਹਿਲਾਂ ਤਾਂ ਕੋਈ ਵੀ ਬੁਰੀ ਸ਼ਕਤੀ ਪ੍ਰਵੇਸ਼ ਨਹੀਂ ਕਰ ਸਕਦੀ, ਇਸ ਲਈ ਗੰਗਾ ਜਲ ਕਦੇ ਵੀ ਖਰਾਬ ਨਹੀਂ ਹੁੰਦਾ ਅਤੇ ਹਰ ਤਰ੍ਹਾਂ ਦੀ ਊਰਜਾ ਨੂੰ ਸਕਾਰਾਤਮਕ ਊਰਜਾ ਵਿੱਚ ਬਦਲ ਦਿੰਦਾ ਹੈ। ਜੇਕਰ ਤੁਸੀਂ ਗੰਗਾ ਜਲ ਤੋਂ ਬਣੇ ਗੋਲ ਘੇਰੇ ਵਿੱਚ ਦੀਵੇ ਨੂੰ ਰੱਖੋਗੇ ਤਾਂ ਇਹ ਤੁਹਾਡੀ ਪੂਜਾ ਵਿੱਚ ਕਿਸੇ ਵੀ ਸ਼ਕਤੀ ਨੂੰ ਅੜਿੱਕਾ ਨਹੀਂ ਬਣਨ ਦੇਵੇਗਾ ਅਤੇ ਕੋਈ ਵੀ ਨਕਾਰਾਤਮਕ ਸ਼ਕਤੀ ਤੁਹਾਡੇ ਦੀਵੇ ਨੂੰ ਨਹੀਂ ਬੁਝਾ ਸਕੇਗੀ। ਤੁਸੀਂ ਨਿਰਵਿਘਨ ਆਪਣੀ ਪੂਜਾ ਸੰਪੰਨ ਕਰ ਪਾਓਗੇ ਅਤੇ ਦੇਵੀ ਸ਼ਕਤੀਆਂ ਵੀ ਤੁਹਾਡੇ ਜੀਵਨ ਵਿੱਚ ਆਪਣੀ ਕਿਰਪਾ ਅਤੇ ਆਸ਼ੀਰਵਾਦ ਬਣਾਈ ਰੱਖਣਗੀਆਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ।